ਅੰਮ੍ਰਿਤਸਰ 'ਚ ZOMATO ਡਿਲਵਰੀ BOY ਅਤੇ ਟ੍ਰੈਫਿਕ ਪੁਲਿਸ 'ਚ ਹੋਇਆ ਹਾਈ ਵੋਲਟੇਜ ਡਰਾਮਾ, ਦੋਵਾਂ ਵਿਚਕਾਰ ਹੋਈ ਜ਼ਬਰਦਸਤ ਬਹਿਸਬਾਜ਼ੀ। ਅੰਮ੍ਰਿਤਸਰ 'ਚ ਇੱਕ ਡਿਲਵਰੀ BOY ਵੱਲੋਂ ਮੋਟਰਸਾਈਕਲ ਰੋਂਗ ਸਾਈਡ ਨੂੰ ਲੈ ਕੇ ਪੁਲਿਸ ਮੁਲਾਜ਼ਮ ਅਤੇ ZOMATO ਡਿਲਵਰੀ BOY ਵਿਚਕਾਰ ਜ਼ਬਰਦਸਤ ਬਹਿਸਬਾਜ਼ੀ ਦੇਖਣ ਨੂੰ ਮਿਲੀ ਹੈ। ਦੋਵਾਂ ਦੇ ਵਿਚਕਾਰ ਹੋਇਆ ਹਾਈ ਵੋਲਟੇਜ ਡਰਾਮੇ ਦੀਆਂ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਹਨ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਇੱਕ ZOMATO ਡਿਲਵਰੀ BOY motorcycle ਤੇ ਸਵਾਰ ਹੋ ਕੇ ਡਿਲੀਵਰੀ ਕਰਨ ਜਾ ਰਿਹਾ ਸੀ ਤਾਂ ਸਾਹਮਣੇ ਖੜ੍ਹੇ ਇੱਕ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਉਸ ਨੂੰ ਰੋਕ ਲਿਆ, ਜਿਸ ਤੋਂ ਬਾਅਦ ਉਸ ਨੂੰ ਕਾਗਜ਼ ਦਿਖਾਉਣ ਲਈ ਕਿਹਾ ਤਾਂ ਉਸ ਨੇ ਜਦੋਂ ਕਾਗਜ਼ ਨਹੀਂ ਦਿਖਾਏ ਤਾਂ ਇਸ ਗੱਲ ਨੂੰ ਲੈ ਕੇ ਉਹਨਾਂ ਦੋਵਾਂ ਵਿਚਕਾਰ ਜ਼ਬਰਦਸਤ ਬਹਿਸਬਾਜ਼ੀ ਸ਼ੁਰੂ ਹੋ ਗਈ ਤੇ ਪੁਲਿਸ ਨੇ ਇਲਜ਼ਾਮ ਲਗਾਇਆ ਹੈ ਕਿ ਨੌਜਵਾਨ ਦੇ ਵੱਲੋਂ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਉਸ ਦਾ ਮੋਟਰਸਾਈਕਲ ਨੂੰ ਬਾਉਂਡ ਕਰ ਦਿੱਤਾ। ਆਖਰ ਕੀ ਹੈ ਸਾਰਾ ਮਾਮਲਾ, ਸੁਣਾਉਂਦੇ ਹਾਂ ਤੁਹਾਨੂੰ ZOMATO ਡਿਲਵਰੀ BOY ਕੋਲੋਂ।
ਗੱਡੀ ਚਲਾਉਂਦਾ ਹੈ।
ਦੇਖਿਆ ਹੈ, ਜਿੰਨੇ ਹੋਮ ਡਿਲੀਵਰੀ ਹੈ ਨਾ, ਸਾਰੇ ਹੀ ਗੱਡੀ ਲੈ ਕੇ ਠੂੰ ਠੂੰ, ਸੁਣਾਈ ਨਹੀਂ ਹੈ ਜਬ ਬੰਦਾ ਮਾਰ ਰਿਹਾ ਹੈ ਕਿ ਕੌਣ ਆ ਗਿਆ। ਹਾਂ। ਅੱਗੇ ਰੋਜ਼ ਦਾ ਹੀ, ਰੋਜ਼ ਸਾਡਾ ਕੰਮ ਹੈਗਾ, 3 ਵਜੇ ਮੈਂ ਨਿਕਲਦਾ ਡਿਊਟੀ ਚੋਂ। ਹਾਂ। ਰੋਜ਼ ਦਾ ਹੀ ਕੰਮ ਦੇਖਣਾ ਹੋਮ ਡਿਲੀਵਰੀ ਹੈ।
ਰੋਂਗ ਸਾਈਡ ਆਂਦੇ, ਰੋਂਗ ਸਾਈਡ।
ਰੋਂਗ ਸਾਈਡ ਹੀ ਆਏਗਾ, ਲਾਲ ਬੱਤੀ ਹੈਗਾ, ਲਾਲ ਬੱਤੀ ਟੱਪ ਜਾਣਾ ਹੈ, ਠੂੰ ਠੂੰ ਕਰਕੇ ਆਉਣ ਨੂੰ ਘੁਮਾਏਗਾ। ਤੁਸੀਂ ਆਪ ਹੀ ਹਿਸਾਬ ਲਾਓ, ਉਹ ਗਰੀਬ ਹੈ, ਚਲੋ ਸਾਰੇ ਗਰੀਬ ਹੈ, ਗਰੀਬ ਹੈਗਾ ਤੇ ਇਹਦਾ ਮਤਲਬ ਬੰਦੇ ਮਾਰ ਦੋਗੇ?
ਹਾਂਜੀ, ਪਹਿਲੇ ਆਪਣੇ ਨਾਮ ਦੱਸੋ ਜੀ, ਤੁਹਾਡਾ ਕੀ ਜਾਣਕਾਰੀ?
ਸ਼੍ਰੀਮਾਨ ਜੀ, ਮੇਰਾ ਐਚਸੀ ਹਰਮੇਸ਼ ਕੁਮਾਰ ਨਾਮ ਜੀ।
ਅੱਛਾ, ਕੀ ਹੋਇਆ ਤੁਹਾਡੇ ਨਾਲ?
ਸ਼੍ਰੀਮਾਨ ਜੀ, ਮੈਂ ਨਾ ਇੱਧਰ ਗੱਡੀ ਆਪਣੇ ਰੋਂਗ ਸਾਈਡ ਲੈ ਕੇ ਜਾ ਰਿਹਾ ZOMATO ਵਾਲਾ, ਨਾਵਲਟੀ ਚੌਂਕ ਮੇ, ਠੀਕ ਹੈ। ਤੇ ਉੱਧਰ ਮੈਂ ਨਾ ਜਾ ਕੇ ਤੇ ਮੈਨੂੰ ਰੋਕ ਕੇ ਤੇ ਮੈਂ ਕਿਹਾ ਵੀ ਭਾਈ ਸਾਹਿਬ, ਤੁਸੀਂ ਨਾਵਲਟੀ ਚੌਂਕ ਤੋਂ ਰੋਂਗ ਸਾਈਡ ਕਾਹਲੀ ਜਾ ਰਿਹਾ? ਇਹ ਤੇ ਕੋਈ ਨੇ ਮੈਨੂੰ ਵੱਧ ਘੱਟ ਬੋਲਿਆ, ਨਾਲ ਗਾਲਾਂ ਕੱਢਣ ਲੱਗ ਪਿਆ ਸੀ, ਕਿਉਂ ਤੂੰ ਜਿਹਨੂੰ ਮਰਜ਼ੀ ਲੈ ਆ ਜਾ ਕੇ, ਇੱਧਰ ਨੂੰ ਜਾਣਾ ਲੰਘਣਾ। ਤੇ ਮੈਂ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਇਹਨੇ ਚਾਬੀ ਨਹੀਂ ਕੱਢੀ, ਮੇਰੇ ਅੱਗੇ ਹੱਥੀਂ ਪੈ ਗਿਆ, ਗਲ ਮੇ ਫੜ ਲਿਆ ਨੇ।
ਗਲੋਂ ਫੜ ਲਿਆ।
ਗਲੋਂ ਫੜ ਲਿਆ। ਬਾਅਦ 'ਚ ਫਿਰ ਇਹਨੇ ਦੂਜੇ ਬੰਦੇ ਇਹਦੇ ਨਾਲ ਦੇ ਆਣ ਕੇ, ਉਹ ਵੀ ਅੱਗੇ ਰੌਲਾ ਪਾਉਣ ਲੱਗ ਪਏ ਆਣ ਕੇ ਨਾਲ।
ਸਾਰੇ ਤੁਹਾਡਾ ਪ੍ਰੈਸ਼ਰ ਬਣਾਉਣ ਲੱਗ ਪਏ?
ਹਾਂ, ਪ੍ਰੈਸ਼ਰ ਬਣਾਉਣ ਲੱਗ ਪਏ। ਫਿਰ ਮੈਂ ਨਾਲ ਦੇ ਆਪਣੇ ਜੋ ਆਪਣੇ ਏਐਸਆਈ ਨੂੰ ਫੋਨ ਕੀਤਾ, ਫਿਰ ਉਹਨਾਂ ਜਾ ਕੇ ਉਹਨਾਂ ਨੂੰ ਲਿਆ ਕੇ ਆਏ ਨਾਲ।
ਅੱਛਾ, ਕੀ ਲੱਗਦਾ ਹੈ ਕਿ ਇਸ ਤਰ੍ਹਾਂ ਤੁਸੀਂ ਤੇ ਨਿਯਮ ਦੀ ਯਾਦ ਦਿਲਾਉਂਦੇ ਸੀ ਤੇ ਇਸ ਤਰੀਕੇ ਨਾਲ ਕਰਨਾ?
ਅਸੀਂ ਨਿਯਮ ਯਾਦ ਕਰਾਉਂਦੇ, ਪਰ ਲੋਕੀ ਨਹੀਂ ਨਿਯਮ ਦੀ ਪਾਲਣਾ ਪੂਰੀ ਕਰਦੇ ਹੈਗੇ। ਪਾਲਣਾ ਦੇ ਵਿਰੁੱਧ ਸਾਡੇ ਉੱਤੇ ਨਾਲ ਆਪਣੇ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕਰਦੇ ਆ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਮੰਗ ਕਰਦੇ ਵੀ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਅਫਸਰਾਂ ਵੱਲੋਂ, ਸੀਨੀਅਰ ਅਫਸਰਾਂ ਵੱਲੋਂ, ਵੀ ਜਿਹੜੇ ਇਹ ਵੀ ਰੋਂਗ ਸਾਈਡ ਜਾਂਦੇ ਵੀ ਇਹਨਾਂ ਨੂੰ ਆਪਣੇ ਆਪ ਹੀ ਸ਼ਰਮ ਹੋਣੀ ਚਾਹੀਦੀ ਬੰਦੇ ਵੀ ਰੋਂਗ ਸਾਈਡ ਨਾ ਜਾਈਏ।
ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਇਹ ਤਾਂ ਮੋਟਰਸਾਈਕਲ ਲਵਾ ਲਿਆ ਤੁਸੀਂ?
ਅਸੀਂ ਮੋਟਰਸਾਈਕਲ ਲਵਾ ਲਿਆ, ਉਹਨਾਂ ਦਾ ਚਲਾਨ ਕਰਕੇ ਫਿਰ ਭੇਜਾਂਗੇ ਜੀ।